ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਉਣੀ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਬੜਾ ਹੀ ਸੁਭਾਗਾ ਸਮਾਂ ਬਖਸ਼ਿਆ ਹੈ ਜੋ ਅੱਜ ਅਸੀਂ ਆਪ ਜੀਆਂ ਦੇ ਸਨਮੁਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਦੇ ਜੀਵਨ ਦੇ ਕੁਝ ਕੌਤਕ ਲੈ ਕੇ ਹਾਜ਼ਰ ਹੋਏ ਹਾਂ। ਬਾਬਾ ਨੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਦੇ ਜੀਵਨ ਦੇ ਪ੍ਰਸੰਗਾਂ ਦੀ ਵਿਆਖਿਆ ਕਰਨੀ ਆਸਾਨ ਨਹੀਂ ਹੈ, ਪਰ ਉਹਨਾਂ ਦੀ ਕਿਰਪਾ ਸਦਕਾ ਆਪਾਂ ਪਿਛਲੀ ਵੀਡੀਓ ਵਿੱਚ ਸਰਵਣ ਕੀਤਾ ਸੀ ਉਹਨਾਂ ਦੇ ਮਾਤਾ ਪਿਤਾ ਜੀ ਤੇ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ। ਇਸ ਵੀਡੀਓ ਵਿੱਚ ਆਪਾਂ ਬਾਬਾ ਜੀ ਦੇ ਬਾਲਪਣ ਦਾ ਜ਼ਿਕਰ ਕਰਾਂਗੇ, ਬਾਬਾ ਜੀ ਦੇ ਬਾਲਪਣ ਬਾਰੇ ਜਾਣਾਂਗੇ, ਉਹਨਾਂ ਨੇ ਕੀ ਕੀ ਕੌਤਕ ਵਰਤਾਏ, ਉਹ ਸਾਰੇ ਇਸ ਵੀਡੀਓ ਵਿੱਚ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਸਾਰੇ ਆਪਣੀ ਮਨੋਬਿਰਤੀਆਂ ਨੂੰ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵੱਲ ਜੋੜ ਕੇ ਰਸਨਾ ਨੂੰ ਪਵਿੱਤਰ ਕਰਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪ੍ਰਸੰਗ ਵੱਲ ਵਧੀਏ। ਬਾਬਾ ਨੰਦ ਸਿੰਘ ਜੀ ਦਾ ਇਹ ਪ੍ਰਸੰਗ ਸਾਰਿਆਂ ਦੇ ਮਨਾਂ ਦੇ ਵਿੱਚ ਉਤਰ ਜਾਵੇ, ਉਹਨਾਂ ਦੇ ਜੀਵਨ ਵਿੱਚ ਸੁਧਾਰ ਕਰੇ, ਇਹੋ ਕਾਮਨਾ ਲੈ ਕੇ ਸ਼ੁਰੂ ਕਰਦੇ ਹਾਂ। ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਉਹਨਾਂ ਸਮਿਆਂ ਦੇ ਵਿੱਚ ਪਿੰਡਾਂ ਵਿੱਚ ਕੋਈ ਮਦਰਸਾ ਜਾਂ ਸਕੂਲ ਤਾਂ ਹੈ ਨਹੀਂ ਸੀ। ਜਗਰਾਵਾਂ ਸ਼ਹਿਰ ਥੋੜ੍ਹਾ ਦੂਰ ਪੈਂਦਾ ਸੀ। ਨਗਰ ਵਿੱਚ ਗੁਰਦੁਆਰਾ ਵੀ ਨਹੀਂ ਸੀ ਜਿੱਥੇ ਕਿ ਬਾਲਕ ਪੜ੍ਹਨ ਜਾਇਆ ਕਰਦੇ। ਉਹਨਾਂ ਸਮਿਆਂ ਦੇ ਵਿੱਚ ਦੁਨਿਆਵੀ ਪੜ੍ਹਾਈ ਦਾ ਕੋਈ ਬਹੁਤਾ ਰਿਵਾਜ ਵੀ ਨਹੀਂ ਸੀ। ਘਰ ਵਿੱਚੋਂ ਕੋਈ ਪੜ੍ਹ ਗਿਆ ਤੇ ਕੋਈ ਨਾ ਪੜ੍ਹਿਆ। ਘਰ ਦਾ ਪਿਤਾ ਪੁਰਖੀ ਕੰਮ ਕਰਨ ਲੱਗ ਪਿਆ। ਫਿਰ ਲਾਡਲੇ ਬੱਚੇ ਤਾਂ ਪੜ੍ਹਨ ਵਿੱਚ ਘੱਟ ਹੀ ਰੁਚੀ ਰੱਖਿਆ ਕਰਦੇ ਹਨ, ਪਰ ਕੌਣ ਜਾਣਦਾ ਸੀ ਕਿ ਇਸ ਦੈਵੀ ਬਾਲਕ ਨੇ ਇਹੋ ਜਿਹੀ ਪੜ੍ਹਾਈ ਕਰਨੀ ਹੈ ਤੇ ਕਿੱਥੇ-ਕਿੱਥੇ ਜਾ ਕੇ ਹੋਰਨਾਂ ਨੂੰ ਵੀ ਆਤਮਿਕ ਵਿੱਦਿਆ ਦਾ ਦਾਨ ਬਖਸ਼ਣਾ ਹੈ। ਬਾਬਾ ਜੀ ਨੇ ਆਪਣੇ ਬਾਲਪਨ ਦਾ ਸਮਾਂ ਘਰੋਗੀ ਵਾਯੂਮੰਡਲ ਵਿੱਚ ਹੀ ਗੁਜ਼ਾਰਿਆ, ਭਾਵ ਕਿ ਘਰੇਲੂ ਰਹਿਣੀ ਸਹਿਣੀ ਵਿੱਚ ਹੀ ਗੁਜ਼ਾਰਿਆ ਤੇ ਹੋਰ ਬਾਲਕਾਂ ਵਾਂਗ ਹੀ ਇਹਨਾਂ ਦਾ ਪਾਲਣ ਪੋਸ਼ਣ ਹੁੰਦਾ ਰਿਹਾ। ਘਰ ਦਾ ਪਿਤਾ ਪੁਰਖੀ ਕਿੱਤਾ ਦਸਤਕਾਰੀ ਦਾ ਕਰਦਾ ਸੀ। ਪਤਾ ਲੱਗਦਾ ਹੈ ਕਿ ਭਾਈ ਜੈ ਸਿੰਘ ਇੱਕ ਖਾਸੀ ਚੰਗੀ ਜੋੜੀ ਬਲਦਾਂ ਦੀ ਵੀ ਰੱਖਦੇ ਸਨ। ਸੰਗਤ ਜੀ, ਬਾਬਾ ਜੀ ਨੇ ਆਪਣੇ ਬਚਪਨ ਦਾ ਸਮਾਂ ਘਰੇਲੂ ਵਾਤਾਵਰਨ ਵਿੱਚ ਹੀ ਗੁਜ਼ਾਰਿਆ, ਜਿਵੇਂ ਕਿ ਆਮ ਬਾਲਕਾਂ ਦਾ ਗੁਜ਼ਰਦਾ ਸੀ। ਇਹਨਾਂ ਦਾ ਪਾਲਣ ਪੋਸ਼ਣ ਵੀ ਆਮ ਬੱਚਿਆਂ ਵਾਂਗ ਹੀ ਹੁੰਦਾ ਰਿਹਾ ਤੇ ਭਾਈ ਭਗਤ ਸਿੰਘ ਉਰਦੂ, ਫਾਰਸੀ ਤੇ ਗੁਰਮੁਖੀ ਵੀ ਚੰਗੀ ਪੜ੍ਹਿਆ ਹੋਇਆ ਸੀ।
ਜਿਵੇਂ ਕਿ ਅੱਗੇ ਦੱਸਿਆ ਗਿਆ ਹੈ, ਕੇਵਲ ਥੋੜ੍ਹੇ ਜਿਹੇ ਘਰਾਂ ਦੀ ਗੁਰਸਿੱਖੀ ਵੱਲ ਰੁਚੀ ਹੋਇਆ ਕਰਦੀ ਸੀ, ਜਿਸ ਨੂੰ ਵਧਾਉਣ ਵਿੱਚ ਇਹਨਾਂ ਦਾ ਵੀ ਬੜਾ ਹੱਥ ਸੀ। ਉਸ ਸਮੇਂ ਮਿੱਟੀ ਦੇ ਤੇਲ ਦੇ ਦੀਵੇ, ਲਾਲਟੈਨਾਂ ਤੇ ਲੈਂਪਾਂ ਹਾਲੇ ਨਿਕਲੀਆਂ ਨਹੀਂ ਸਨ। ਉਹਨਾਂ ਦੀ ਸੰਗਤ ਜੀ ਕਾਢ ਨਹੀਂ ਹੋਈ ਸੀ। ਸਰ੍ਹੋਂ ਦੇ ਤੇਲ ਦੇ ਦੀਵੇ ਦੀ ਲੋਅ ਵਿੱਚ ਰਾਤ ਨੂੰ ਅੰਨ ਪਾਣੀ ਛਕਣ ਪਿੱਛੋਂ ਉਹਨਾਂ ਨੇ ਸੂਰਜ ਪ੍ਰਕਾਸ਼ ਦੀ ਕਥਾ ਸੁਣਾਈ। ਕਿਹਨਾਂ ਨੇ? ਭਾਈ ਭਗਤ ਸਿੰਘ ਜੀ ਨੇ। ਖਾਸ ਕਰਕੇ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਸੁਣਾਇਆ ਕਰਦੇ ਸਨ। ਘਰ ਦੇ ਵੱਡੇ ਛੋਟੇ ਸਾਰੇ ਜੀਆਂ ਨੇ ਸਾਖੀਆਂ ਸੁਣਨ ਬੈਠ ਜਾਣਾ ਤੇ ਗਵਾਂਢੀ ਗਵਾਂਢਣਾਂ ਨੇ ਵੀ ਆ ਜੁੜਨਾ ਤੇ ਬਾਬਾ ਨੰਦ ਸਿੰਘ ਜੀ ਵੀ ਬੜੇ ਰੁਚੀ ਨਾਲ ਸੁਣਿਆ ਕਰਦੇ ਸਨ। ਇਹਨਾਂ ਦਿਨਾਂ ਦੀ ਹੀ ਗੱਲ ਹੈ ਜਦੋਂ ਬਾਬਾ ਜੀ ਪੰਜ ਕੁ ਵਰ੍ਹਿਆਂ ਦੇ ਹੋ ਗਏ ਸੀ ਕਿ ਰਾਤ ਕਥਾ ਵਿੱਚ ਬਾਬਾ ਬੁੱਢਾ ਜੀ ਦੀ ਸਾਖੀ ਆਈ ਕਿ ਕਿਸ ਤਰ੍ਹਾਂ ਉਸ ਬੱਚੇ ਦੀ ਮਾਤਾ ਨੇ ਬਾਲਣ ਲੱਕੜਾਂ ਮੰਗਾਈਆਂ ਤੇ ਅੱਗ ਲਾਉਣ ਵੇਲੇ ਛੋਟੀਆਂ ਤੇ ਪਤਲੀਆਂ ਲੱਕੜੀਆਂ ਨੂੰ ਪਹਿਲਾਂ ਅੱਗੇ ਕੀਤਾ ਅਤੇ ਇਸ ਤਰ੍ਹਾਂ ਉਹਨਾਂ ਲੱਕੜੀਆਂ ਨੂੰ ਛੇਤੀ ਅੱਗ ਲੱਗ ਗਈ। ਇਸ ਦਾ ਉਸ ਬਾਲਕ ਭਾਵ ਬਾਬਾ ਬੁੱਢਾ ਜੀ ਦੇ ਮਨ ਉੱਤੇ ਬੜਾ ਡੂੰਘਾ ਅਸਰ ਹੋਇਆ ਤੇ ਕਿਵੇਂ ਉਹਨਾਂ ਨੇ ਇਹ ਵਾਰਤਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਸੁਣਾਈ, ਜਦਕਿ ਕਰਤਾਰਪੁਰ ਦੇ ਜੰਗਲ ਵਿੱਚ ਬੱਕਰੀਆਂ ਚਾਰਦਿਆਂ ਉਸ ਨੂੰ ਉਹਨਾਂ ਦੇ ਦਰਸ਼ਨ ਦਾ ਸੁਭਾਗ ਪ੍ਰਾਪਤ ਹੋਇਆ ਸੀ ਤੇ ਕਿਵੇਂ ਬੱਚੇ ਦਾ ਨਾਮ ਗੁਰੂ ਸਾਹਿਬ ਨੇ ਪੁੱਛਿਆ ਤੇ ਉਸਨੇ ਬੂੜਾ ਦੱਸਿਆ। ਗੁਰੂ ਜੀ ਨੇ ਕਿਹਾ ਕਿ ਉਹ ਤਾਂ ਹਜੇ ਬੱਚਾ ਹੈ, ਪਰ ਗੱਲਾਂ ਕਰਦਾ ਹੈ ਬੁੱਢਿਆਂ ਵਾਂਗ ਸਿਆਣੀਆਂ, ਤੇ ਕਿਵੇਂ ਉਸ ਨੂੰ ਉਸ ਕਾਲ ਦੇ ਭੈ ਤੋਂ ਬਚਣ ਲਈ ਨਿਰੰਕਾਰ ਦੀ ਹਜ਼ੂਰੀ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਇਹ sakhi baba nand singh ji ਨੇ ਵੀ ਸੁਣੀ। ਇਸ ਸਾਖੀ ਦਾ ਬਾਬਾ ਨੰਦ ਸਿੰਘ ਜੀ ਦੇ ਉੱਤੇ ਬੜਾ ਹੀ ਡੂੰਘਾ ਅਸਰ ਪਿਆ। ਸੋਚਿਆ ਕਿ ਮੈਂ ਹੀ ਸਾਰਿਆਂ ਭਰਾਵਾਂ ਵਿੱਚ ਛੋਟਾ ਹਾਂ, ਕਿਤੇ ਕਾਲ ਮੈਨੂੰ ਹੀ ਨਾ ਆ ਪਵੇ। ਨਿਰੰਕਾਰ ਕੌਣ ਹੈ, ਕਿਸ ਦੀ ਹਜ਼ੂਰੀ ਵਿੱਚ ਰਹਾਂ ਹੁਣ ਮੈਂ? ਫਿਰ ਉਹ ਸੋਚਣ ਲੱਗ ਪਏ ਕਿ ਅਸੀਂ ਛੋਟੇ ਵੱਡੇ ਸਭ ਸ੍ਰੀ guru granth sahib ji ਨੂੰ ਹੀ ਮੱਥਾ ਟੇਕਦੇ ਹਾਂ ਤੇ ਨਿਰੰਕਾਰ ਇਹੋ ਹੀ ਹੈ ਸ਼ਾਇਦ। ਬਸ ਫੇਰ ਕੀ ਸੀ, ਬਾਬਾ ਨੰਦ ਸਿੰਘ ਜੀ ਨੇ guru granth sahib ji ਮਹਾਰਾਜ ਦੇ ਪਾਸ ਰਹਿਣਾ ਸ਼ੁਰੂ ਕਰ ਦਿੱਤਾ। ਭਾਈ ਭਗਤ ਸਿੰਘ ਜੋ ਘਰ ਵਿੱਚ ਸਭ ਤੋਂ ਵੱਧ ਪਰਮਾਰਥ ਨਾਲ ਰੁਚੀ ਰੱਖਦੇ ਸਨ, ਉਸ ਰਸਤੇ ਵੱਲ ਤੁਰਦੇ ਸਨ ਤੇ ਨਿੱਕੇ ਭਰਾ ਨਾਲ ਪਿਆਰ ਵੀ ਬਹੁਤ ਕਰਦੇ ਸਨ। ਉਹਨਾਂ ਨੇ ਵੀ ਬਾਬਾ ਨੰਦ ਸਿੰਘ ਜੀ ਨੂੰ ਨਾ ਟੋਕਿਆ।
ਬਾਬਾ ਨੰਦ ਸਿੰਘ ਜੀ ਨੇ ਬਾਹਰ ਜਾਣਾ ਤਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਥਾਨ ਦਾ ਦ੍ਰਿਸ਼ ਆਪਣੀ ਅੱਖਾਂ ਦੇ ਅੱਗੇ ਰੱਖਣਾ ਤੇ ਇਸ ਢੰਗ ਨਾਲ ਹਜ਼ੂਰੀ ਵਿੱਚ ਰਹਿਣਾ। ਇੱਕ ਦਿਨ ਬਾਬਾ ਜੀ ਨੂੰ ਫੁਰਨਾ ਆਇਆ ਕਿ ਜਦ ਮੈਂ ਜਾਗਦਾ ਹਾਂ ਤਾਂ ਤੇ ਨਿਰੰਕਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਠੀਕ ਰਹਿੰਦਾ ਹਾਂ, ਪਰ ਜਦੋਂ ਮੈਂ ਸੌਂਦਾ ਹਾਂ ਉਸ ਸਮੇਂ ਕਾਲ ਦਾ ਭੈ ਜ਼ਰੂਰ ਹੈ। ਪਿੰਡ ਦੇ ਬਾਹਰ ਬਾਗ ਵਿੱਚ ਇੱਕ ਖੂਹ ਲੱਗਾ ਹੋਇਆ ਸੀ ਤੇ ਰਾਤ ਨੂੰ ਬਾਬਾ ਜੀ ਨੇ ਚੁੱਪ ਚਪੀਤੇ ਉੱਥੇ ਚਲੇ ਜਾਣਾ ਸ਼ੁਰੂ ਕਰ ਦਿੱਤਾ ਤੇ ਖੂਹੀ ਦੀ ਲਟੈਣ 'ਤੇ ਜਾ ਕੇ ਬਹਿਣਾ ਤਾਂ ਜੋ ਖੂਹ ਵਿੱਚ ਡਿੱਗਣ ਦਾ ਡਰ ਨੀਂਦ ਤੋਂ ਰੋਕੀ ਰੱਖੇ। ਖਬਰ ਮਿਲਣ ਤੋਂ ਭਰਾ ਨੇ ਇੱਕ ਰਾਤ ਭਾਲ ਕੀਤੀ ਤਾਂ ਖੂਹ ਦੀ ਲਟੈਣ 'ਤੇ ਜਾ ਪਕੜਿਆ। ਕਾਰਨ ਪਤਾ ਲੱਗਣ 'ਤੇ ਸਮਝਾਇਆ ਕਿ ਇਵੇਂ ਡਰਨ ਦੀ ਲੋੜ ਨਹੀਂ, ਰਾਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਪਹਿਲੀ ਪੌੜੀ ਦਾ ਪਾਠ ਕਰਦਾ ਕਰਦਾ ਸੋ ਜਾਇਆ ਕਰ। ਸੋ ਬਾਲਕ ਭਾਵ ਬਾਬਾ ਨੰਦ ਸਿੰਘ ਜੀ ਇਵੇਂ ਹੀ ਕਰਨ ਲੱਗ ਪਏ। ਇੱਕ ਹੋਰ ਘਟਨਾ ਹੈ, ਕੁਝ ਦਿਨਾਂ ਪਿੱਛੋਂ ਇਉਂ ਵਾਪਰੀ। ਇੱਕ ਦਿਨ ਬਾਬਾ ਨੰਦ ਸਿੰਘ ਜੀ ਭਰਾ ਵਾਸਤੇ ਛਾਹ ਵੇਲਾ ਲੈ ਕੇ ਆ ਗਏ, ਜਿੱਥੇ ਉਹ ਆਪਣੀ ਪੈਲੀ ਵਿੱਚ ਹਲ ਵਾਹ ਰਹੇ ਸੀ। ਭਰਾ ਜੀ ਨੇ ਪ੍ਰਸ਼ਾਦ ਛਕਣ ਲਈ ਬੈਠਣ ਲੱਗਿਆਂ ਬਾਬਾ ਜੀ ਨੂੰ ਕਿਹਾ ਕਿ ਓਨਾ ਚਿਰ ਉਹ ਬਲਦਾਂ ਨੂੰ ਹੱਕੇ। ਹੁਕਮ ਮੰਨ ਕੇ ਬਾਬਾ ਜੀ ਬਲਦ ਹੱਕਣ ਲੱਗ ਪਏ। ਹੱਕਦਿਆਂ ਹੱਕਦਿਆਂ ਉਹਨਾਂ ਪੈਲੀ 'ਤੇ ਜਿੰਨਾ ਚਿਰ ਮੂੰਹ ਰਿਹਾ ਤਾਂ ਬਲਦਾਂ ਨੂੰ ਤੋਰਦੇ ਗਏ, ਪਰ ਜਦ ਬਲਦ ਦੂਜੇ ਅਰਥਾਤ ਉਲਟੇ ਪਾਸੇ ਨੂੰ ਤੁਰਨ ਲੱਗੇ ਤਾਂ ਘਰ ਵੱਲ ਪਿੱਠ ਹੋਣੀ ਹੀ ਸੀ। ਇਸ 'ਤੇ ਨਿੱਕਾ ਖਲੋ ਗਿਆ, ਭਾਵ ਬਾਬਾ ਜੀ ਖਲੋ ਗਏ। ਜਦ ਇਸ ਤਰ੍ਹਾਂ ਖਲੋ ਜਾਣ ਦਾ ਕਾਰਨ ਭਰਾ ਨੇ ਪੁੱਛਿਆ ਤਾਂ ਬੜੀ ਹੀ ਸਰਲਤਾ ਨਾਲ ਉੱਤਰ ਦਿੱਤਾ ਕਿ ਇੱਧਰ ਚੱਲਣ ਨਾਲ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਪਿੱਠ ਹੁੰਦੀ ਹੈ, ਜੋ ਘਰ ਵਿੱਚ ਪ੍ਰਕਾਸ਼ ਹਨ। ਭਰਾ ਭਗਤ ਸਿੰਘ ਜੀ ਬੜੇ ਸਿਆਣੇ ਸਨ, ਝੱਟ ਤਾੜ ਗਏ ਕਿ ਨਿੱਕੇ ਨੂੰ ਤਾਂ ਕੋਈ ਦੈਵੀ ਲਗਨ ਹੈ। ਉਸ ਵੇਲੇ ਤਾਂ ਚੁੱਪ ਰਹੇ, ਪਰ ਫੇਰ ਬੜੇ ਪਿਆਰ ਦੀਆਂ ਗੱਲਾਂ ਕਰਕੇ ਨਿੱਕੇ ਨੂੰ ਘਰ ਤੋਰ ਦਿੱਤਾ। ਕੁਝ ਚਿਰ ਪਿੱਛੋਂ ਆਪ ਹੀ ਦੈਵੀ ਸ਼ਕਤੀ ਨੇ ਬਾਬਾ ਜੀ ਨੂੰ ਸੋਝੀ ਪਾਈ ਕਿ ਜਿਵੇਂ ਸੌਣ ਲੱਗਿਆਂ ਉਹ ਧਿਆਨ ਧਰਦਾ ਹੈ, ਉਵੇਂ ਹੀ ਸਾਰਾ ਸਮਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਧਿਆਨ ਵਿੱਚ ਰੱਖੇ। ਇਸ ਤੋਂ ਸਿੱਧ ਹੁੰਦਾ ਹੈ ਕਿ ਪਰਮਾਰਥ ਦੀ ਰੁਚੀ ਵਿੱਚ ਤੇ ਸੂਝ ਮੁੱਢ ਤੋਂ ਹੀ ਪ੍ਰਗਟ ਹੋ ਰਹੀ ਸੀ ਉਹਨਾਂ ਵਿੱਚ। ਇੱਦਾਂ ਹੁੰਦਿਆਂ ਹੁੰਦਿਆਂ ਕਿਸ਼ੋਰ ਅਵਸਥਾ ਵਿੱਚ ਬਾਬਾ ਜੀ ਪਹੁੰਚ ਗਏ।
ਸੰਗਤ ਜੀ, ਜਿੰਨੇ ਵੀ ਆਪਾਂ ਨੇ ਉੱਪਰ ਕਾਰਨ ਪੜ੍ਹੇ ਹਨ, ਉਹਨਾਂ ਕਾਰਨਾਂ ਕਰਕੇ ਹੀ ਬਾਬਾ ਨੰਦ ਸਿੰਘ ਜੀ ਉਮਰ ਅਨੁਸਾਰ ਭਾਵੇਂ ਆਪਣੇ ਹਾਣੀਆਂ ਨਾਲ ਖਿੱਦੋ ਖੁੱਡੀ ਤੇ ਕਬੱਡੀ ਆਦਿ ਖੇਡਾਂ ਵਿੱਚ ਹਿੱਸਾ ਤਾਂ ਲੈਂਦੇ, ਪਰ ਬਹੁਤਾ ਰੌਲੇ ਗੋਲੇ ਤੋਂ ਕੰਨੀ ਕਤਰਾਉਂਦੇ ਸਨ। ਛੋਟੀ ਉਮਰ ਤੋਂ ਸੁਭਾਅ ਵੀ ਚੰਗਾ, ਨਿੱਘਾ ਤੇ ਸਤੋਗੁਣੀ ਸੀ ਤੇ ਬਿਰਤੀ ਵੀ ਸਭ ਤੋਂ ਅਲੱਗ ਸੀ। ਇਸ ਕਾਰਨ ਦਸ ਬਾਰਾਂ ਸਾਲ ਦੀ ਉਮਰ ਵਿੱਚ ਹੀ ਮੁੰਡਿਆਂ ਨੇ ਬਾਬਾ ਜੀ ਦੇ ਨਾਮ ਅੱਗੇ ਬਾਬਾ ਲਾਉਣ ਦੀ ਅੱਲ ਪਾ ਦਿੱਤੀ। ਜ਼ਰਾ ਹੋਰ ਵਡੇਰੀ ਉਮਰ ਹੋਣ ਤੇ ਮੇਲੇ ਮਸਾਦਿਆਂ ਵਿੱਚ ਆਪਣੇ ਹਾਣ ਦਿਆਂ ਨਾਲ ਚਲੇ ਤਾਂ ਜਾਣਾ, ਖਾਸ ਕਰਕੇ ਛਪਾਰ ਦੇ ਪ੍ਰਸਿੱਧ ਮੇਲੇ ਤੇ, ਪਰ ਉੱਥੇ ਵੀ ਨੀਵੀਂ ਪਾਈ ਰੱਖਣੀ। ਕਦੇ ਕਿਸੇ ਨਾਲ ਲੜਨਾ ਭਿੜਨਾ ਨਹੀਂ, ਜਿੱਦ ਵੀ ਨਹੀਂ ਕਰਨੀ, ਅੜਨਾ ਵੀ ਨਹੀਂ। ਖੁਸ਼ ਦਿਲ ਹੋਣ ਕਰਕੇ ਹਾਸਾ ਮਖੌਲ ਵੀ ਕਰ ਲੈਣਾ, ਪਰ ਲੋੜ ਪੈਣ ਤੇ ਤਕੜੀ ਤਾੜਨਾ ਕਰਨ ਤੋਂ ਵੀ ਬਿਲਕੁਲ ਨਾ ਝਿਜਕਣਾ ਅਤੇ ਆਪਣੀ ਅਣਖ ਭਰੀ ਗੰਭੀਰਤਾ ਵਿੱਚ ਰਹਿਣਾ। ਮੱਥੇ ਤੇ ਇੱਕ ਅਨੋਖੀ ਚਮਕ ਹੋਇਆ ਕਰਦੀ ਸੀ ਬਾਬਾ ਜੀ ਦੇ, ਜਿਸ ਕਰਕੇ ਸਭ ਹਾਣੀਆਂ ਤੇ ਵਿਲੱਖਣ ਰੋਹਬ ਪਿਆ ਕਰਦਾ ਸੀ। ਉਹਨਾਂ ਭਲੇ ਸਮਿਆਂ ਵਿੱਚ ਪਿੰਡਾਂ ਦਾ ਜੀਵਨ ਬੜਾ ਹੀ ਪਿਆਰ ਭਰਿਆ ਹੁੰਦਾ ਸੀ। ਈਰਖਾ ਦਵੈਖ ਬੜੇ ਹੀ ਘੱਟ ਹੋਇਆ ਕਰਦੇ ਸਨ। ਹੁਣ ਦੀ ਧੜੇਬੰਦੀ ਤੇ ਫਿਰਕੂ ਖਿਚਾਉਣ ਤਾਂ ਜਮਾਂ ਵੀ ਨਹੀਂ ਸੀ, ਜੋ ਕਿ ਸੰਗਤ ਜੀ ਅੱਜ ਦੇ ਜ਼ਮਾਨੇ ਵਿੱਚ ਹੈ। ਨਾ ਕੋਈ ਹੋਰ ਸਿੱਖ, ਹਿੰਦੂ, ਮੁਸਲਮਾਨ, ਇਹਨਾਂ ਸਭ ਚੀਜ਼ਾਂ ਦੇ ਕੋਈ ਝਗੜੇ ਨਹੀਂ ਸਨ। ਪਿੰਡ ਦੇ ਲੋਕ ਇੱਕ ਟੱਬਰ ਵਾਂਗ ਰਹਿੰਦੇ ਸਨ ਤੇ ਇੱਕ ਦੂਜੇ ਵਿੱਚ ਦੁੱਖ ਸੁੱਖ ਵਿੱਚ ਨਾਲ ਖਲੋਇਆ ਕਰਦੇ ਸਨ। ਸਾਰੇ ਇੱਕ ਦੂਜੇ ਦੇ ਸਹਾਈ ਹੋਇਆ ਕਰਦੇ ਸਨ। ਸ਼ੇਰਪੁਰੇ ਜਿੱਥੇ ਬਹੁਤੀ ਆਬਾਦੀ ਸਿੱਖਾਂ ਦੀ ਹੀ ਸੀ, ਇੱਥੇ ਤਾਂ ਕੀ ਝਗੜੇ ਹੋਣੇ ਸਨ। ਇਸ ਲਈ ਸਾਰੇ ਮੁੰਡੇ ਸਿੱਖਾਂ, ਬ੍ਰਾਹਮਣਾਂ, ਮੁਸਲਮਾਨਾਂ ਦੇ ਇਕੱਠੇ ਹੀ ਖੇਡਿਆ ਕਰਦੇ ਸਨ। ਭਾਈ ਭਗਤ ਸਿੰਘ ਭਾਵੇਂ ਅਸ਼ਟਾਮ ਫਰੋਸ਼ ਸੀ, ਪਰ ਉਹਨਾਂ ਦੀ ਆਮਦਨੀ ਕੁਝ ਖਾਸ ਨਹੀਂ ਸੀ। ਭਾਈ ਜਗਤ ਸਿੰਘ ਦੀ ਰੁਚੀ ਵੀ ਖੇਤੀ ਵੱਲ ਹੀ ਸੀ। ਘਰ ਦੀ ਮਾਲੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਸੀ। ਵੱਡਾ ਕਾਰਨ ਦੱਸਿਆ ਜਾਂਦਾ ਹੈ ਕਿ ਭਾਈ ਜੈ ਸਿੰਘ ਵੀ ਦਿਲ ਲਾ ਕੇ ਖੇਤੀ ਨਹੀਂ ਸਨ ਕਰਦੇ। ਜ਼ਮੀਨ ਥੋੜ੍ਹੀ ਸੀ ਜੋ ਹੌਲੀ ਹੌਲੀ ਗਹਿਣੇ ਪੈ ਗਈ। ਹੱਥ ਦਾ ਕੰਮ ਨਫੇਵੰਦ ਸੀ। ਘਰ ਵਿੱਚ ਰਹਿੰਦਿਆਂ ਤੇ ਥੋੜ੍ਹਾ ਬਹੁਤ ਕਰਦਿਆਂ ਕਰਦਿਆਂ ਤੇਰ੍ਹਾਂ ਚੌਦਾਂ ਵਰ੍ਹਿਆਂ ਤੱਕ ਸਿੱਖ ਹੀ ਲਿਆ ਸੀ। ਇਸ ਲਈ ਘਰਦਿਆਂ ਦੇ ਕਹਿਣ ਤੇ ਸਭ ਤੋਂ ਵੱਡਾ ਭਰਾ ਸੰਤਾ ਸਿੰਘ ਕਿਰਤ ਲਈ ਬਾਹਰ ਜਾਣ ਲੱਗ ਪਏ, ਜਿਵੇਂ ਕਿ ਪੀਲਭੀਤ, ਦੇਹਰਾਦੂਨ, ਮਸੂਰੀ ਆਦਿ ਕਈ ਸਥਾਨਾਂ ਤੇ ਗਏ ਜਿਹੜੇ ਕਿ ਉੱਤਰ ਪ੍ਰਦੇਸ਼ ਵਿੱਚ ਸਨ। ਜਦ ਵਿਹੜੇ ਦੀ ਬੀਬੀ ਇੰਦੋ ਜ਼ਿਮੀਂਦਾਰਨੀ ਪਿੰਡ ਟਿੰਡਾਂ ਵਾਲੀ ਤਹਿਸੀਲ ਮੁਕਤਸਰ ਵਿੱਚ ਵਿਆਹੀ ਗਈ ਤਾਂ ਉਹਨਾਂ ਦੀ ਪ੍ਰੇਰਨਾ ਤੇ ਭਾਈ ਸੰਤਾ ਸਿੰਘ ਉੱਥੇ ਚਲਿਆ ਗਿਆ ਤੇ ਨਹਿਰ ਦੇ ਮਹਿਕਮੇ ਵਿੱਚ ਕੋਈ ਨੌਕਰੀ ਵੀ ਮਿਲ ਗਈ। ਵੱਡੇ ਭਰਾ ਜੀ ਦੇ ਬੁਲਾਉਣ ਤੇ ਇਹ ਵੀ ਟਿੰਡਾਂ ਵਾਲੀ ਚਲੇ ਗਏ। ਇਸ ਸਮੇਂ ਇਹਨਾਂ ਦੀ ਉਮਰ, ਭਾਵ ਬਾਬਾ ਜੀ ਦੀ ਉਮਰ ਵੀਹ ਵਰ੍ਹੇ ਦੱਸੀ ਜਾਂਦੀ ਹੈ। ਟਿੰਡਾਂ ਵਾਲੀ ਜਾ ਕੇ ਵੀ ਲਗਨ ਕੰਮ ਦੀ ਥਾਂ ਤਪੱਸਿਆ ਵਿੱਚ ਹੀ ਹੋਣ ਲੱਗ ਪਈ। ਇਹਨਾਂ ਦੇ ਵਿਹੜੇ ਵਿੱਚ ਇੱਕ ਦਸ ਪੰਦਰਾਂ ਮਣਾ ਕੱਚਿਆਂ ਦਾ ਕੁੰਡ ਕੜਾਹਾ ਪਿਆ ਹੁੰਦਾ ਸੀ। ਉਸ ਨੂੰ ਪਾਣੀ ਨਾਲ ਭਰ ਲੈਣਾ, ਵਿੱਚ ਬੈਠ ਕੇ ਆਪਣੀ ਬਿਰਤੀ ਨੂੰ ਜੋੜਨਾ। ਆਪਣਾ ਪਹਿਰਾਵਾ ਬੜਾ ਮੋਟਾ ਖੁੱਲ੍ਹਾ ਰੱਖਣਾ, ਸਿਰ ਤੇ ਭੂਰੇ ਰੰਗ ਦਾ ਸਾਫਾ ਤੇ ਬੁੱਕਲ ਵੀ ਭੂਰੇ ਦੀ ਹੀ ਮਾਰ ਲੈਣੀ। ਬਾਬਾ ਨੰਦ ਸਿੰਘ ਜੀ ਕੁਝ ਸਮੇਂ ਪਿੱਛੋਂ ਫੇਰ ਸ਼ੇਰਪੁਰੇ ਮੁੜ ਆਏ। ਲਾਗ ਦੇ ਪਿੰਡਾਂ ਅਤੇ ਜਗਰਾਉਂ ਮੰਡੀ ਵਿੱਚ ਕਿਰਤ ਕਰਨ ਲੱਗ ਪਏ। ਛੋਟੇ ਸ਼ੇਰਪੁਰੇ, ਸਿਧਵਾ ਖੁਰਦ ਆਦਿ ਪਿੰਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਮਿਲ ਜਾਂਦਾ, ਲੱਕੜੀ ਦਾ, ਲੋਹੇ ਦਾ, ਇੱਟਾਂ ਦਾ ਜੋ ਵੀ ਮਿਲਦਾ ਕਰਨ ਲੱਗ ਪੈਂਦੇ ਸਨ। ਪਰ ਲੱਕੜੀ ਅਤੇ ਇੱਟਾਂ ਦਾ ਕੁਝ ਜ਼ਿਆਦਾ ਕਰਿਆ ਕਰਦੇ ਸਨ। ਉਹਨਾਂ ਸਮਿਆਂ ਵਿੱਚ ਲੁਧਿਆਣਾ ਫਿਰੋਜ਼ਪੁਰ ਦੀ ਨਵੀਂ ਬ੍ਰਾਂਚ ਲਾਈਨ ਬਣ ਰਹੀ ਸੀ ਅਤੇ ਇਸ ਕਾਰਨ ਜਗਰਾਉਂ ਸ਼ਹਿਰ ਵਿੱਚ ਮੰਡੀ ਪਿਆ ਕਰਦੀ ਸੀ। ਕਿਰਤ ਕਰਨ ਦੇ ਸਮੇਂ ਵਿੱਚ ਸਵੇਰੇ ਹੀ ਉੱਠ ਬੈਠਣਾ, ਕੰਮ ਤੋਂ ਜਾਣ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਭਰ ਕੇ ਅਰਥਾਤ ਉਹਨਾਂ ਨੂੰ ਮੱਥਾ ਟੇਕ ਕੇ ਜਾਣਾ। ਕੰਮ ਵਿੱਚ ਪ੍ਰਵੀਨ ਸਨ ਤੇ ਕੰਮ ਕਰਦਿਆਂ ਕਰਦਿਆਂ ਬਿਰਤੀ ਹਰ ਵੇਲੇ ਗੁਰੂ ਜੀ ਦੇ ਚਰਨਾਂ ਨਾਲ ਜੋੜੀ ਰੱਖਦੇ ਸਨ। ਹੱਥ ਕੰਮ ਵਿੱਚ ਤੇ ਚਿੱਤ ਕਰਤਾਰ ਵਿੱਚ। ਕਾਰਜ ਕਰਦਿਆਂ ਬੁੱਲ੍ਹ ਹਿਲਦੇ ਰਹਿੰਦੇ, ਜਿੱਥੋਂ ਤੱਕ ਵੀ ਸੰਭਵ ਹੋ ਸਕਦਾ ਹੋਰਾਂ ਕੋਲੋਂ ਦੂਰ ਬੈਠ ਕੇ ਹੀ ਕੰਮ ਕਰਦੇ ਸਨ। ਵੈਸੇ ਕੰਮ ਤੋਂ ਆਉਂਦਿਆਂ ਜਾਂਦਿਆਂ ਪਾਠ ਕਰਨਾ, ਵਾਹਿਗੁਰੂ ਸ਼ਬਦ ਜਾਂ ਪਹਿਲੀ ਪੌੜੀ ਦਾ ਜਾਪ ਕਰਨਾ। ਸੰਗਤ ਜੀ, ਬਾਬਾ ਜੀ ਕੰਮ ਤੇ ਆਉਣਾ ਵੀ ਸਭ ਤੋਂ ਪਹਿਲਾਂ ਤੇ ਜਾਣਾ ਵੀ ਸਭ ਤੋਂ ਪਿੱਛੋਂ। ਕੰਮ ਕਰਦਿਆਂ ਕਰਦਿਆਂ ਬੋਲਣਾ ਵੀ ਬਹੁਤ ਘੱਟ, ਪਰ ਜਦ ਕਦੋਂ ਕੋਈ ਸਮਾਂ ਪਰਮਾਰਥ ਦੀਆਂ ਗੱਲਾਂ ਜਾਂ ਕਿਸੇ ਹੋਰ ਕੰਮ ਵਿੱਚ ਬਤੀਤ ਹੋ ਜਾਂਦਾ ਤਾਂ ਉਨਾ ਸਮਾਂ ਵੱਧ ਪਿੱਛੇ ਰਹਿ ਕੇ ਕੰਮ ਕਰਦੇ ਰਹਿਣਾ ਤੇ ਕਈ ਵਾਰ ਰਾਤ ਪੈ ਜਾਣੀ ਤਾਂ ਪੁੱਛਣ ਤੇ ਇਹੋ ਉੱਤਰ ਦੇਣਾ ਕਿ ਭਾਈ ਹਾਲੀ ਤਾਂ ਚੁਆਨੀ ਦਾ ਕੰਮ ਨਹੀਂ ਹੋਇਆ।
ਜੇ ਮਾਲਕ ਨੇ ਇਤਨੀ ਦੇਰ ਤੱਕ ਕੰਮ ਕਰਦੇ ਰਹਿਣ ਤੇ ਰੋਕਣਾ ਤੇ ਦਿਹਾੜੀ ਵੀ ਪੂਰੀ ਦੇਣੀ ਪ੍ਰਵਾਨ ਕਰਨੀ, ਕਿਉਂਕਿ ਗੱਲਬਾਤ ਜੋ ਹੁੰਦੀ ਸੀ ਉਹ ਪਰਮਾਰਥ ਦੀ ਹੁੰਦੀ ਸੀ, ਤਾਂ ਇਹਨਾਂ ਅੱਗੋਂ ਕਹਿ ਦੇਣਾ ਕਿ ਇੰਨੇ ਸਮੇਂ ਦੀ ਮਜ਼ਦੂਰੀ ਵੀ ਧਰਮ ਅਰਥ ਲਾ ਦਿੱਤੀ ਜਾਵੇ। ਜਦ ਕਦੀ ਦੇਰ ਨਾਲ ਆਉਣ ਦੀ ਰੁਚੀ ਹੋਣੀ ਤਾਂ ਮਾਲਕ ਨੂੰ ਕਹਿ ਦੇਣਾ ਕਿ ਦੇਰ ਨਾਲ ਆਉਣ ਦੀ ਮਜ਼ਦੂਰੀ ਕੱਟ ਲਵੇ। ਦਿਆਨਤਦਾਰੀ ਇੱਥੋਂ ਤੱਕ ਸੀ ਕਿ ਆਪਣੇ ਸਾਥੀਆਂ ਨੂੰ ਵੀ ਇਸ ਗੱਲ 'ਤੇ ਜ਼ੋਰ ਦੇਣਾ, ਚਾਰ ਆਨੇ ਲੈ ਕੇ ਸਾਢੇ ਚਾਰ ਆਨੇ ਦਾ ਕੰਮ ਕਰੋ। ਉਹਨਾਂ ਦਿਨਾਂ ਵਿੱਚ ਇੰਨੀ ਹੀ ਦਿਹਾੜੀ ਹੋਇਆ ਕਰਦੀ ਸੀ। ਇਸ ਦਿਆਨਤਦਾਰੀ ਦੇ ਕਾਰਨ ਹਾਲੇ ਇੱਕ ਥਾਂ 'ਤੇ ਕੰਮ ਮੁੱਕਦਾ ਨਹੀਂ, ਹੋਰ ਥਾਵਾਂ ਤੋਂ ਮੰਗਾਂ ਆਉਣ ਲੱਗ ਪਈਆਂ। ਲੋਕ ਕੰਮ ਲਈ ਪਿੱਛੇ ਪਏ ਰਹਿੰਦੇ। ਸੰਗਤ ਜੀ, ਇੱਥੇ ਹੀ ਬਸ ਨਹੀਂ, ਹਰ ਗੱਲ ਵਿੱਚ ਇਮਾਨਦਾਰੀ ਚਾਹੁੰਦੇ। ਜੇ ਕੋਈ ਸਾਥੀ ਜਾਂਦਾ ਜਾਂਦਾ ਕਿਸੇ ਖੇਤ ਵਿੱਚੋਂ ਸਾਗ ਦੀ ਇੱਕ ਮੁੱਠੀ ਤੋੜ ਲੈਂਦਾ ਤਾਂ ਉਸ ਨੂੰ ਵੀ ਹਦਾਇਤ ਕਰਨੀ ਕਿ ਖੇਤ ਦੇ ਮਾਲਕ ਕੋਲੋਂ ਮਾਫ਼ੀ ਮੰਗ ਲਵੇ ਤੇ ਅੱਗੋਂ ਐਸਾ ਕਦੇ ਨਾ ਕਰੇ। ਸਾਥੀਆਂ ਨੂੰ ਇਹੋ ਕਹਿਣਾ, ਜੇ ਬੰਦਾ ਬਣਨਾ ਤਾਂ ਬੰਦਗੀ ਕਰੋ। ਜਗਰਾਉਂ ਮੰਡੀ ਵਿੱਚ ਕੋਈ ਡੇਢ ਕੁ ਵਰ੍ਹੇ ਦਾ ਕੰਮ ਕੀਤਾ। ਮੰਡੀ ਵਿੱਚ ਇਸ ਪਾਸਿਓਂ ਜਾਣ ਵਾਲੇ ਵੀਹ ਪੱਚੀ ਆਦਮੀ ਇੱਕੋ ਹਾਣ ਦੇ ਹੋ ਜਾਇਆ ਕਰਦੇ ਸਨ, ਜੋ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਮੰਡੀ ਵੱਲ ਚੱਲ ਪੈਂਦੇ ਤੇ ਵਾਪਸੀ ਤੇ ਇਕੱਠੇ ਸ਼ਬਦ ਪੜ੍ਹਦੇ ਆਉਂਦੇ, ਢੋਲਕੀਆਂ ਛੈਣਿਆਂ ਦੇ ਨਾਲ। ਜਦ ਮੀਲ ਕੁ ਪਿੰਡ ਰਹਿ ਜਾਂਦਾ ਤਾਂ ਰਹਿਰਾਸ ਦਾ ਪਾਠ ਕਰਨਾ ਸ਼ੁਰੂ ਕਰ ਦਿੰਦੇ। ਉਸ ਵੇਲੇ ਇਸ ਜਥੇ ਦੇ ਮੋਹਰੀ ਬਾਬਾ ਨੰਦ ਸਿੰਘ ਜੀ ਸਨ। ਇਹੋ ਜਿਹੇ ਵਾਤਾਵਰਨ ਵਿੱਚ ਸ਼ੇਰਪੁਰੇ ਦੇ ਇਸ ਛੋਟੇ ਜਿਹੇ ਘਰਾਣੇ ਅੰਦਰ ਸਿੱਖੀ ਦਾ ਬੀਜ ਪ੍ਰਫੁੱਲਿਤ ਹੋ ਰਿਹਾ ਸੀ। ਸੰਗਤ ਜੀ, ਗੁਰੂ ਘਰ ਦੀ ਓਟ ਮੁੱਢ ਤੋਂ ਹੀ ਬਣੀ ਹੋਈ ਸੀ। ਬੋਲ ਹਮੇਸ਼ਾ ਚੜ੍ਹਦੀਆਂ ਕਲਾ ਵਾਲਾ ਬੋਲਣਾ, ਜਿਵੇਂ ਕਿ ਉਹ ਜਾਣ ਵੇਲੇ ਸੰਗਤ ਜੀ ਕਿਹਾ ਕਰਦੇ ਸਨ, ਫੌਜਾਂ ਚਲੀਆਂ ਹਨ ਤੇ ਆਉਣ ਵੇਲੇ ਖਾਲਸੇ ਆਏ ਹਨ। ਸਭ ਨੂੰ ਜੀ ਕਰਕੇ ਬੁਲਾਉਣਾ, ਇਸ ਲਈ ਕਿਸੇ ਨੂੰ ਇਹਨਾਂ ਦਾ ਅੱਧਾ ਨਾਮ ਬੁਲਾਉਣ ਦੀ ਹਿੰਮਤ ਵੀ ਨਹੀਂ ਪੈਂਦੀ ਸੀ। ਜਿਵੇਂ ਕਿ ਪਿੰਡਾਂ ਵਿੱਚ ਰਿਵਾਜ ਹੁੰਦਾ ਹੈ ਕਿ ਨਾਲ ਦੇ ਅੱਧਾ ਨਾਮ ਹੀ ਲੈਂਦੇ ਹਨ। ਭਜਨ ਵਿੱਚ ਮਗਨ ਰਹਿਣਾ ਤੇ ਦਿਲ ਦਾ ਭੇਤ ਵੀ ਕਿਸੇ ਨੂੰ ਨਾ ਦੇਣਾ। ਜੋ ਮਜ਼ਦੂਰੀ ਲਿਆਉਣੀ, ਇਹ ਬਹੁਤ ਕਰਕੇ ਸਾਧਾਂ ਸੰਤਾਂ ਜਾਂ ਅਤਿਥੀਆਂ ਦੀ ਸੇਵਾ ਵਿੱਚ ਹੀ ਖਰਚ ਕਰ ਦਿਆ ਕਰਦੇ ਸਨ ਤੇ ਕਦੇ ਕਦਾਈ ਵੱਡੇ ਭਰਾ ਸੰਤਾ ਸਿੰਘ ਦੇ ਜ਼ੋਰ ਦੇਣ ਤੇ ਉਸ ਨੂੰ ਵੀ ਦੇ ਦੇਣੀ। ਬਾਬਾ ਨੰਦ ਸਿੰਘ ਜੀ ਵਿੱਚ ਦਾਨ ਬਿਰਤੀ ਸਿਖਰ ਦੀ ਸੀ। ਗ੍ਰਹਿਣੀ ਬਿਰਤੀ ਮੁੱਢ ਤੋਂ ਰਤਾ ਵੀ ਨਹੀਂ ਸੀ।
ਸਗੋਂ ਤਿਆਰੀ ਤੇ ਵੈਰਾਗ ਵੱਲ ਰੁਚੀ ਗੱਲ-ਗੱਲ ਤੋਂ ਪ੍ਰਗਟ ਹੁੰਦੀ ਸੀ। ਵੈਰਾਗ ਦੀ ਇਹ ਹਾਲਤ ਕਿ ਕਿੰਨਾ ਚਿਰ ਇਹੀ ਗੁਣਗੁਣਾਉਂਦੇ ਰਹਿਣਾ ਕਿ ਦੁਨੀਆ ਸੁਹਾਵਾ ਬਾਗ, ਇੱਕ ਦਿਨ ਛੱਡਣਾ ਪੈਣਾ। ਰਾਤ ਨੂੰ ਜਦ ਸਾਰਿਆਂ ਟਿਕ ਜਾਣਾ ਤਾਂ ਘਰੋਂ ਬਾਹਰ ਨਿਕਲ ਜਾਣਾ ਤੇ ਅਭਿਆਸ ਕਰਨਾ। ਬਾਬਾ ਨੰਦ ਸਿੰਘ ਜੀ ਦੇ ਉਸ ਸਮੇਂ ਬਸਤਰ ਖੱਦਰ ਦੇ ਪਾਏ ਹੁੰਦੇ, ਪਰ ਰੱਖਦੇ ਸਨ ਬੜੇ ਹੀ ਸਾਫ਼ ਸੁਥਰੇ। ਆਪਣੇ ਕੱਪੜਿਆਂ 'ਤੇ ਗੰਦਗੀ ਨਹੀਂ ਸੀ ਆਉਣ ਦਿੰਦੇ। ਸਰਦੀਆਂ ਵਿੱਚ ਰੂੰ ਵਾਲੀ ਪਤਲੀ ਜਿਹੀ ਤਲਾਈ ਪਾ ਲੈਣੀ ਤੇ ਇਸ ਦੀ ਬੁੱਕਲ ਮਾਰ ਕੇ ਭਜਨ ਵਿੱਚ ਮਸਤ ਰਿਹਾ ਕਰਦੇ ਸਨ। ਸਭ ਤੋਂ ਛੋਟੇ ਹੋਣ ਕਰਕੇ ਮਾਤਾ ਜੀ ਵੀ ਕੁਦਰਤੀ ਬੜਾ ਪਿਆਰ ਕਰਿਆ ਕਰਦੇ ਸਨ। ਇਹ ਵੀ ਮਾਤਾ ਜੀ ਦਾ ਹੱਦੋਂ ਵੱਧ ਸਤਿਕਾਰ ਕਰਿਆ ਕਰਦੇ ਸਨ। ਉਹਨਾਂ ਨੂੰ ਰਤਾ ਵੀ ਔਖਾ ਹੋਣ ਦੇਣਾ ਬਿਲਕੁਲ ਨਹੀਂ ਚਾਹੁੰਦੇ ਸਨ। ਇੱਥੋਂ ਤੱਕ ਕਿ ਉਹਨਾਂ ਦੀ ਮਦਦ ਲਈ ਨਾਲ ਚੱਕੀ ਵੀ ਪੀਹਣ ਲੱਗ ਜਾਂਦੇ ਸਨ। ਸੰਗਤ ਜੀ, ਸ਼ੇਰਪੁਰੇ ਤੋਂ ਚਾਰ ਕੁ ਮੀਲ ਤੇ ਸਿੱਧਵਾਂ ਖੁਰਦ ਨਾਮ ਦਾ ਨਗਰ ਹੈ। ਹਕੀਮ ਜਵਾਹਰ ਸਿੰਘ ਨਰੈਣ ਸਿੰਘ ਇੱਥੋਂ ਦੇ ਬੜੇ ਜ਼ਿਮੀਂਦਾਰ ਸਨ। ਹਕੀਮ ਜਵਾਹਰ ਸਿੰਘ ਜੀ ਦਾ ਇੱਕ ਬਗੀਚਾ ਸੀ, ਜਿਸ ਅੰਦਰ ਹਕੀਮ ਜੀ ਨੇ ਇੱਕ ਪੱਕੀ ਕੁਟੀਆ ਜਿਹੀ ਬਣਾ ਰੱਖੀ ਸੀ, ਜੋ ਹਾਲੇ ਤੱਕ ਵੀ ਮੌਜੂਦ ਹੈ। ਇੱਥੇ ਸਾਧੂ ਸੰਤ ਮਹਾਤਮਾ, ਨਿਰਮਲੇ ਉਦਾਸੀ ਸਾਰੇ ਆ ਕੇ ਠਹਿਰ ਜਾਇਆ ਕਰਦੇ ਸਨ। ਦੁਪਹਿਰ ਵੇਲੇ ਦਾ ਪ੍ਰਸਾਦਾ ਪਿੰਡ ਵਿੱਚੋਂ ਮੰਗ ਕੇ ਲੈ ਆਉਂਦੇ, ਪਰ ਰਾਤ ਦਾ ਅੰਨ ਪਾਣੀ ਹਕੀਮ ਹੋਰਾਂ ਦੇ ਘਰੋਂ ਆ ਜਾਂਦਾ। ਬਾਬਾ ਨੰਦ ਸਿੰਘ ਜੀ ਹਕੀਮ ਸਿੰਘ ਦੇ ਨਜ਼ਦੀਕੀ ਸਰਦਾਰ ਨਰੈਣ ਸਿੰਘ ਦੇ ਘਰ ਕੁਝ ਚਿਰ ਕੰਮ 'ਤੇ ਲੱਗੇ ਰਹੇ, ਪਰ ਸੰਗਤ ਵੀ ਕਰਿਆ ਕਰਦੇ ਸਨ। ਹਕੀਮ ਜੀ ਦੀ ਰਾਤ ਨੂੰ ਕੁਟੀਆ ਵਿੱਚ ਕਥਾ ਵਾਰਤਾ ਵੀ ਹੋਇਆ ਕਰਦੀ ਸੀ, ਜਿਸ ਨੂੰ ਸੁਣਨ ਲਈ ਖਾਸ ਤੌਰ 'ਤੇ ਇਹ ਠਹਿਰ ਜਾਇਆ ਕਰਦੇ ਸਨ। ਸੁਭਾਅ ਭਾਵੇਂ ਮਾਤਾ ਜੀ ਤੇ ਗਿਆ ਸੀ, ਪਰ ਮੁਹਾਂਦਰਾ ਤੇ ਰੰਗ ਰੂਪ ਪਿਤਾ ਜੀ ਤੇ ਸੀ। ਸਰੀਰ ਵੀ ਚੰਗੇ ਡੀਲ ਵਾਲਾ, ਜੁੱਸਾ ਤਕੜਾ ਸ਼ੁਰੂ ਤੋਂ ਸੀ, ਪਰ ਅਭਿਆਸ ਬਹੁਤਾ ਕਰਨ ਨਾਲ ਤੇ ਸਾਰਾ ਦਿਨ ਕੰਮ ਦੀ ਥਕਾਵਟ ਕਾਰਨ ਸਰੀਰਕ ਕਮਜ਼ੋਰੀ ਦਿਖਣ ਲੱਗ ਪਈ। ਤਾਂ ਹਕੀਮ ਜੀ ਨੇ ਮਿਸਰੀ ਉੱਤੇ ਕਪੜਾ ਘਿਓ ਦੇ ਦੁੱਧ ਦੀਆਂ ਧਾਰਾਂ ਮਾਰ ਕੇ ਪੀਣ ਲਈ ਦੱਸਿਆ। ਇਸ ਤਰ੍ਹਾਂ ਸਰੀਰ ਵਿੱਚ ਜ਼ਰਾ ਫਰਕ ਤਾਂ ਪੈ ਗਿਆ, ਪਰ ਕੁਝ ਦਿਨਾਂ ਪਿੱਛੋਂ ਫੇਰ ਜਦ ਗੱਲ ਚੱਲੀ ਤਾਂ ਹਕੀਮ ਜੀ ਨੇ ਪਿਆਰ ਨਾਲ ਕਿਹਾ ਕਿ ਜਾਂ ਅਭਿਆਸ ਕਰੋ ਜਾਂ ਕਿਰਤ।
ਉਹਨਾਂ ਦਿਨਾਂ ਵਿੱਚ ਇਹ ਬੇਬੇ ਇੰਦ ਕੌਰ ਸਪੁੱਤਨੀ ਸਰਦਾਰ ਹਰਨਾਮ ਸਿੰਘ ਦੇ ਘਰ ਲੱਕੜੀ ਦਾ ਕੰਮ ਕਰਿਆ ਕਰਦੇ ਸਨ। ਇਮਾਰਤ ਪੂਰੀ ਹੋ ਗਈ, ਪਰ ਐਵੇਂ ਫੁਟਕਲ ਜਿਹਾ ਕੰਮ ਹਜੇ ਬਾਕੀ ਸੀ, ਜਿਸ ਲਈ ਸੁੱਕੀ ਲੱਕੜੀ ਤਿਆਰ ਨਹੀਂ ਸੀ। ਹਕੀਮ ਜੀ ਦੀ ਗੱਲ ਦਿਲ ਵਿੱਚ ਖੁੱਭੀ, ਸੋ ਆਪਣੇ ਸੰਦਾਂ ਦਾ ਟੋਕਰਾ ਭਰਿਆ ਭਰਾਇਆ ਉੱਥੇ ਹੀ ਛੱਡ ਕੇ ਬੀਬੀ ਨੂੰ ਇਹ ਕਹਿ ਕੇ ਚਲੇ ਗਏ, ਚੰਗਾ ਬੇਬੇ ਜੀ, ਜਿਉਂਦਿਆਂ ਦੇ ਮੇਲੇ, ਬਾਕੀ ਫੇਰ ਸਹੀ। ਇਹ ਗੱਲ ਅਠਾਰਾਂ ਸੌ ਤਿੰਨ ਈਸਵੀ ਦੀ ਦੱਸੀ ਜਾਂਦੀ ਹੈ। ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਪ੍ਰਸੰਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪ੍ਰਸੰਗ ਵਿੱਚ ਬਾਬਾ ਜੀ ਦੇ ਜੋ ਆਤਮਿਕ ਪ੍ਰਸ਼ਨ ਪੁੱਛੇ ਸਨ, ਉਹਨਾਂ ਦਾ ਜ਼ਿਕਰ ਕਰਾਂਗੇ ਤੇ ਤਦ ਤੱਕ ਦੇ ਲਈ ਛੁੱਟੀਆਂ ਬਖਸ਼ੋ, ਭੁੱਲਾਂ ਚੁੱਕਾਂ ਲਈ ਖਿਮਾ ਕਰਨੀ। ਬਾਬਾ ਨੰਦ ਸਿੰਘ ਜੀ ਕਿਰਪਾ ਕਰਨ, ਸਾਰਿਆਂ ਦੇ ਹਿਰਦਿਆਂ ਵਿੱਚ ਨਾਮ ਦੀਆਂ ਦਾਤਾਂ ਵਸਾ ਦੇਣ। ਤੇ ਜੇਕਰ ਵੀਡੀਓ ਪਸੰਦ ਆਈ ਹੋਵੇ, ਕਿਰਪਾ ਕਰਕੇ ਇੱਕ ਲਾਈਕ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਵਿੱਚ ਧੰਨ ਧੰਨ ਬਾਬਾ ਨੰਦ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ